ਸੋ ਸਤਿਗੁਰੂ ਗੁਰੂ ਅੰਗਦ ਸਾਹਿਬ ਜੀ ਨੇ ਜਿਸ ਤਰ੍ਹਾਂ ਆਸ਼ਕੀ ਕਮਾਈ ਔਰ ਉਸ ਆਸ਼ਿਕ ਦੇ ਵਿੱਚ ਕੋਈ ਭੇਤ ਨਹੀਂ ਰਹਿਣ ਦਿੱਤਾ। ਆਸ਼ਕੀ ਕਰਨ ਵਾਲਾ ਜਿਸ ਰੂਪ ਰੱਬ ਦੇ ਨਾਲ ਉਹ ਆਸ਼ਕੀ ਕਰ ਰਿਹਾ ਹੈ ਤੇ ਆਸ਼ਿਕ ਇਹ ਇੱਕੋ ਰੂਪ ਕਿਵੇਂ ਹੋ ਜਾਂਦੇ ਨੇ? ਕਿ ਐਵੇਂ ਕਹੀਏ ਕਿ ਲਹਿਣਾ ਜੀ ਅੰਗਦ ਕਿਵੇਂ ਹੋ ਗਏ, ਜਾਂ ਰਾਏ ਬਲਵੰਡ ਤਥਾ ਸੱਤੈ ਡੂਮ ਆਖੀ, ਉਹਦੇ ਵਿੱਚ ਜ਼ਿਕਰ ਕੀਤਾ ਜੋਤ ਓਹਾ ਜੁਗਤ ਸਾਏ ਸ਼ਹਿ ਕਾਇਆ ਫੇਰ ਪਲਟੀਐ। ਹੈ ਤੇ ਗੁਰੂ ਨਾਨਕ ਸਾਹਿਬ, ਬਸ ਕਾਇਆ ਪਲਟੀ ਗਈ। ਇਹ ਹੁਣ ਕਾਇਆ ਕਿਵੇਂ ਪਲਟੀ ਗਈ ਕਿ ਕਾਇਆ ਹੀ ਕਿਵੇਂ ਅਸੀਂ ਕਹੀਏ ਕਿ ਜੋਤ ਰੂਪ ਹੋ ਗਈ ਗੁਰੂ ਨਾਨਕ ਸਾਹਿਬ ਦੀ। ਇਹ ਕਿਨੇ ਹੀ ਆਸ਼ਕੀ, ਇਹ ਆਸ਼ਕੀ ਨਾ ਕੋਈ ਸੰਸਾਰ ਦੀ ਹੈ ਤੇ ਨਾ ਇਹ ਕਾਮੁਕ ਵਾਸ਼ਨਾ ਵਾਲੀ ਹੈ ਤੇ ਨਾ ਇਹ ਆਸ਼ਕੀ ਉਹ ਹੈ ਜਿਸ ਆਸ਼ਕੀ ਨੂੰ ਭਾਵੇਂ ਭਾਈ ਗੁਰਦਾਸ ਜੀ ਨੇ ਜਾਂ ਭਾਈ ਨੰਦ ਲਾਲ ਜੀ ਨੇ, ਭਾਵੇਂ ਉਸ ਆਸ਼ਕੀ ਨੂੰ ਲੈਲਾ ਮਜਨੂ ਆਸ਼ਕੀ ਆਖਿਆ ਭਾਈ ਗੁਰਦਾਸ ਜੀ ਨੇ, ਜਾਂ ਭਾਈ ਨੰਦ ਲਾਲ ਜੀ ਨੇ ਪਾਰ ਬ੍ਰਹਮ ਪਰਮੇਸ਼ਵਰ ਵਾਹਿਗੁਰੂ ਜੀ ਦੇ ਪ੍ਰੇਮ ਦੇ ਵਿੱਚ ਦੋ ਲਫ਼ਜ਼ ਵਰਤੇ ਨੇ। ਇੱਕ ਲਫ਼ਜ਼ ਵਰਤਿਆ ਸਾਕੀ, ਦੂਸਰਾ ਲਫ਼ਜ਼ ਵਰਤਿਆ ਪਿਆਲਾ। ਉਹਾਂ ਤੇ ਪਿਆਲਾ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਨੇ ਵੀ ਵਰਤਿਆ, ਸੂਲ ਸੁਰਾਹੀ ਖੰਜਰ ਪਿਆਲਾ। ਪਰ ਗੁਰੂ ਗੋਬਿੰਦ ਸਿੰਘ ਸਾਹਿਬ ਨੇ ਸਾਕੀ ਨਹੀਂ ਵਰਤਿਆ, ਪਰ ਭਾਈ ਨੰਦ ਲਾਲ ਨੇ ਸਾਕੀ ਵਰਤਿਆ। ਕਿਉਂ ਵਰਤਿਆ? ਇੱਥੇ ਅਸੀਂ ਟਪਲਾ ਖਾ ਜਾਈਏ ਜੇ ਗੁਰੂ ਨਾਨਕ ਗੁਰੂ ਗੋਬਿੰਦ ਸਿੰਘ ਜੀ ਦੀ ਭਾਵਨਾ ਤੋਂ ਮਨਫੀ ਹੋ ਜਾਈਏ। ਉਹ ਕਹਿੰਦਾ ਕਿ ਕੌਣ ਕਹਿੰਦਾ ਕਿ ਇਕੱਲੀ ਸਾਕੀ, ਜਾਂ ਸਾਕੀ ਕੌਣ ਹੁੰਦੀ ਹੈ ਜੀ? ਪਿਆਲਾ ਸਰਵ ਕਰਨ ਵਾਲੀ, ਸ਼ਰਾਬ ਪਿਲਾਉਣ ਵਾਲੀ, ਸਿੱਧਾ ਕਹਿ ਦਈਏ। ਇਹ ਮੈਖਾਨੇ ਦਾ ਲਫ਼ਜ਼ ਹੈ, ਮੈਂ ਇਹਨਾਂ ਲਫ਼ਜ਼ਾਂ ਨੂੰ ਬੋਲ ਰਿਹਾ, ਇਸ ਕਰਕੇ ਮੈਂ ਖਿਮਾ ਮੰਗ ਰਿਹਾ, ਕਿਉਂਕਿ ਜੇ ਇਹ ਲਫ਼ਜ਼ ਨਹੀਂ ਸਮਝੇ ਫਿਰ ਆਸ਼ਕੀ ਵਾਲੇ ਲਫ਼ਜ਼ ਵੀ ਸਾਨੂੰ ਚੁੱਭਣਗੇ ਬਈ ਇਹ ਕੀ ਹੈ। ਕਈ ਵਾਰੀ ਸਾਨੂੰ ਇਹ ਵੀ ਚੁੱਭਦੇ ਵੀ ਯਾਰ ਕਿਉਂ ਕਹਿੰਦਾ ਬੰਦਾ, ਬਾਣੀ 'ਚ ਯਾਰ ਵੀ ਆਇਆ, ਸੁਣ ਯਾਰ ਹਮਾਰੇ ਹਮਾਰੇ ਸੱਜਣ। ਇਹ ਲਫ਼ਜ਼ ਇਸ਼ਕ ਹਕੀਕੀ ਦੇ ਹੈ, ਇਸ਼ਕ ਮਿਜ਼ਾਜ਼ੀ ਦੇ ਨਹੀਂ ਹੈ। ਇਹ ਸਰੀਰ ਵਾਲੀ ਆਸ਼ਕੀ ਨਹੀਂ। ਇਸੀ ਕਰਕੇ ਭਾਈ ਨੰਦ ਲਾਲ ਨੂੰ ਅਸੀਂ ਪਰਹੇਜ਼ ਕਰਦੇ ਹਾਂ ਆ ਸਾਕੀ ਵਾਲੇ ਤੇ ਪਿਆਲੇ ਵਾਲੇ ਉਹਨਾਂ ਦੇ ਸ਼ੇਰ ਜਿਹੜੇ ਆ, ਜਿਹੜੇ ਉਹਨਾਂ ਨੇ ਲਿਖੀਆਂ ਗਜ਼ਲਾਂ। ਪਰ ਪਿਆਰਿਓ, ਭਾਈ ਨੰਦ ਲਾਲ ਕਹਿੰਦੇ ਆ ਮੈਂ ਵੀ ਪਿਆਲਾ ਪੀਤਾ ਹੈ। ਕਹਿੰਦੇ ਕੌਣ ਕਹਿੰਦਾ ਕਿ ਮਹਿਖਾਨੇ ਦੇ ਵਿੱਚ ਬੰਦੇ ਨੂੰ ਨਸ਼ਾ ਚੜ੍ਹਦਾ ਹੈ? ਕਹਿੰਦੇ ਇੱਕ ਨਸ਼ਾ ਹੋਰ ਚੜ੍ਹਦਾ ਹੈ। ਕਹਿੰਦੇ ਕਿਹੜੇ ਮਹਿਖਾਨੇ 'ਚ? ਕਹਿੰਦੇ ਗੁਰੂ ਗੋਬਿੰਦ ਸਿੰਘ ਦੇ ਮਹਿਖਾਨੇ 'ਚ, ਜਿੱਥੇ ਸ਼ਰਾਬ ਤੇ ਕੋਈ ਹੋਰ ਨਸ਼ਾ ਨਹੀਂ ਹੈ, ਜਿੱਥੇ ਨਾਮ ਖੁਮਾਰੀ ਦਾ ਨਸ਼ਾ ਹੈ। ਜਿਸ ਨਸ਼ੇ ਨੂੰ ਧੰਨ ਗੁਰੂ ਨਾਨਕ ਸਾਹਿਬ ਮਹਾਰਾਜ ਜੀ ਨੇ ਅਹਨਿਸ ਬਨੀ ਪ੍ਰੇਮ ਲਿਵ ਲਾਗੀ ਸ਼ਬਦ ਅਨਾਹਦ ਗਿਆ। ਕਹਿੰਦੇ ਉਹ ਵੀ ਮਸਤ ਰਹਿੰਦੇ ਨੇ ਜਿਹੜੇ ਇੱਥੇ ਆਉਂਦੇ ਨਾਮ ਦਾ ਪਿਆਲਾ ਪੀਂਦੇ ਨੇ। ਕਹਿੰਦੇ ਇਹ ਤੇ ਸਾਕੀ ਹੈ। ਕਹਿੰਦੇ ਮੇਰੇ ਲਈ ਸੰਗਤ ਸਾਕੀ ਹੈ ਕਿ ਜਿਹੜਾ ਮੈਨੂੰ ਜਿਨ੍ਹਾਂ ਦੀ ਸੰਗਤ 'ਚ ਮੈਨੂੰ ਇਹ ਨਾਮ ਪਿਆਲਾ ਪੀਣ ਨੂੰ ਮਿਲਿਆ। ਇਸੀ ਗੱਲ ਨੂੰ ਆਸ਼ਕੀ ਸਮਝੋ ਜੀ। ਇਹ ਉਹ ਸੱਚੀ ਆਸ਼ਕੀ ਹੈ ਜਿਸ ਆਸ਼ਕੀ ਦੇ ਵਿੱਚ ਵਾਹਿਗੁਰੂ ਜੀ ਤੇ ਵਾਹਿਗੁਰੂ ਜੀ ਨੂੰ ਪ੍ਰੇਮ ਕਰਨ ਵਾਲਾ ਇੱਕਮਿਕ ਹੋ ਗਿਆ। ਔਰ ਇਹ ਇਸ਼ਕ ਇੰਨਾ ਸੁੱਚਾ ਹੈ ਜਿਸ ਇਸ਼ਕ ਦੇ ਵਿੱਚ ਡਰ ਵੀ ਖਤਮ ਹੋ ਜਾਂਦਾ ਰੱਬ ਦੇ ਨਾਲ।
15 ਭਗਤਾਂ ਦਾ ਡਰ ਖਤਮ ਹੋਇਆ ਜੀ ਰੱਬ ਦੇ ਨਾਲ। ਇੱਥੋਂ ਤੱਕ ਰੱਬ ਦੇ ਬਾਬਤ ਇਹ ਕਹਿਤਾ ਕਿ ਜੇ ਅਸੀਂ ਨਾ ਹੁੰਦੇ ਰੱਬ, ਫਿਰ ਤੂੰ ਵੀ ਕਿਵੇਂ ਆਉਂਦਾ? ਇਹ ਵੀ ਤੇ ਇਹ ਭਾਵਨਾ ਕਿਵੇਂ ਹੈ? ਭਾਵ ਕਿ ਇੰਨਾ ਪ੍ਰੇਮ, ਇੰਨਾ ਇਸ਼ਕ। ਤੇ ਰੱਬ ਨੇ ਵੀ ਫਿਰ ਅੱਗੋਂ ਕਹਿ ਦਿੱਤਾ, ਮੇਰੀ ਬਾਂਦੀ ਭਗਤ ਛੁਡਾਵੈ, ਬਾਂਦੇ ਭਗਤ ਨਾ ਛੁੱਟੈ ਕੋਈ। ਸੁਣ ਲਓ ਫਿਰ ਅੱਗੋਂ ਰੱਬ ਕਹਿੰਦਾ ਠੀਕ ਹੈ ਫਿਰ। ਇਹ ਆਸ਼ਕੀ ਬਿਲਕੁਲ ਮੋਹਰ ਲਾਈ ਕਿ ਸਭ ਕੋ ਤੇਰਾ ਵਸ ਅਗਮ ਅਗੋਚਰਾ, ਤੂੰ ਭਗਤਾਂ ਕੈ ਵਸ ਭਗਤਾਂ ਤਾਣ ਤੇਰਾ। ਇਸ ਆਸ਼ਕੀ ਨੂੰ ਬਾਰ-ਬਾਰ ਬਾਣੀ ਵਿੱਚੋਂ ਪੜ੍ਹੋ, ਬਾਰ-ਬਾਰ ਬਾਣੀ ਵਿੱਚੋਂ ਪੜ੍ਹੋ। ਜਿੱਥੇ ਭਗਤ ਨਾਮਦੇਵ ਜੀ ਕਹਿੰਦੇ, ਮੂਏ ਹੁਏ ਜੋ ਮੁਕਤ ਦੇਹੋਗੇ ਮੁਕਤ ਨਾ ਜਾਣੈ ਕੋਇਲਾ, ਮਰਨ ਤੋਂ ਬਾਅਦ ਮੈਨੂੰ ਮੁਕਤੀ ਨਹੀਂ। ਇਹਦਾ ਮਤਲਬ ਭਉ ਖਤਮ ਹੋ ਗਿਆ, ਸਿੱਧੇ ਹੋ ਗਏ ਜੀ, ਸਿੱਧੇ ਹੋ ਗਏ, ਇਕਮਿਕ ਹੋ ਗਏ। ਇਹਨੂੰ ਕਿਹਾ ਇਹ ਕਿਨੇਹੀ, ਕਿਨੇਹੀ ਦਾ ਮਤਲਬ ਹੈ ਕਿਹੋ ਜਿਹੀ ਆਸ਼ਕੀ, ਇਹ ਕਿਹੋ ਜਿਹਾ ਪ੍ਰੇਮ ਹੋਇਆ ਜਿਸ ਪ੍ਰੇਮ ਦੇ ਵਿੱਚ ਇੱਕ ਵਾਹਿਗੁਰੂ ਜੀ ਦਾ ਚੇਤਾ ਨਹੀਂ, ਦੂਜਾ ਲੱਗੈ ਜਾਏ। ਇੱਥੇ ਦੂਜੇ ਦਾ ਇਸ਼ਾਰਾ ਹੈ ਮਾਇਕੀ ਸੰਸਾਰ। ਪਾਰਬ੍ਰਹਮ ਪਰਮੇਸ਼ਵਰ ਦਾ ਨਾਮ ਜਿੱਥੇ ਭੁੱਲ ਜਾਂਦਾ ਤੇ ਉਸ ਪਾਸੇ ਅਸੀਂ ਤੁਰ ਪਈਏ, ਅਸੀਂ ਸੰਸਾਰ ਵਾਲੇ ਪਾਸੇ ਤੁਰ ਪਈਏ। ਤੇ ਬੰਦਾ ਕਹਿੰਦਾ ਜੀ ਹੋ ਹੀ ਨਹੀਂ ਸਕਦਾ। ਨਹੀਂ ਹੋ ਸਕਦਾ, ਯਾਦ ਰੱਖਿਓ, ਜਿਹਦੇ ਅੰਦਰ ਸੱਚੀ ਆਸ਼ਕੀ ਲੱਗੀ ਹੈ, ਗੁਰੂ ਅੰਗਦ ਸਾਹਿਬ ਕਹਿੰਦੇ ਹੈ, ਉਹਨੂੰ ਭਾਵੇਂ ਕਈ ਰਿਸ਼ਤੇਦਾਰੀਆਂ ਦੇ ਵਿੱਚ ਮਨ ਨਹੀਂ ਕਰਦਾ ਜਾਣ ਦਾ, ਪਰ ਫਿਰ ਵੀ ਜਾਣਾ ਪੈਂਦਾ। ਉਹਨੂੰ ਸ਼ੋਰ ਸ਼ਰਾਬੇ 'ਚ ਜਾਣ ਦਾ ਬਿਲਕੁਲ ਮਨ ਨਹੀਂ ਕਰਦਾ, ਫਿਰ ਵੀ ਉਹਨੂੰ ਜਾਣਾ ਪੈਂਦਾ। ਪਰ ਇਹ ਉਹ ਜਾਏ, ਉਹ ਢੋਲ ਦੇ ਡੱਗੇ ਤੇ ਨੱਚਣ ਵਾਲੇ ਲੋਕਾਂ ਨੂੰ ਵੇਖ ਕੇ, ਉਹ ਦੁਨੀਆ ਦੀ ਇਸ਼ਕ ਮਿਜਾਜੀ ਵਾਲੀ ਗੱਲ ਨਹੀਂ, ਉਹ ਢੋਲ ਦੇ ਡੱਗੇ ਵਿੱਚੋਂ ਵੀ ਰਾਮ ਰਾਮ ਹਰ ਹਰ ਤੇ ਵਾਹਿਗੁਰੂ ਸੁਣਦਾ। ਇਸ ਗੱਲ ਨੂੰ ਅਸਲ ਆਸ਼ਕੀ ਦੇ ਨਾਲ ਗੁਰੂ ਅੰਗਦ ਸਾਹਿਬ ਜੀ ਨੇ ਪ੍ਰੇਮ, ਸੱਚਾ ਪ੍ਰੇਮ ਆਖਿਆ, ਜਿਹਨੂੰ ਭਾਈ ਗੁਰਦਾਸ ਜੀ ਨੇ ਇੱਕ ਬੜਾ ਪਿਆਰਾ ਬਚਨ ਵਰਤਿਆ। ਕਹਿੰਦੇ ਇੱਕ ਪਾਸੇ ਹੈ ਕੋਕਿਲ, ਇੱਕ ਪਾਸੇ ਹੈ ਕਾਵੀਂ। ਕੋਕਿਲ ਪਾਲੈ ਕਾਵਣੀ। ਕਹਿੰਦੇ ਉਹਦਾ ਜਿਹੜਾ ਕੁਟੰਬ ਹੈ, ਹੁਣ ਕੋਇਲ ਆਪਣੇ ਅੰਡੇ ਕਦੀ ਉਹ ਆਪ ਨਹੀਂ ਪਾਲਦੀ ਜੀ। ਕੋਇਲ ਅੰਡੇ ਕਾਣੀ ਦੇ, ਕਾਵੀਂ ਦੇ, ਕਾਂ ਦੇ, ਮਾਦਾ ਕਾਂ ਦੇ ਆਲਣੇ ਦੇ ਵਿੱਚ ਛੱਡ ਕੇ ਚਲੀ ਜਾਂਦੀ ਹੈ। ਹੁਣ ਭਾਈ ਗੁਰਦਾਸ ਜੀ ਨੇ ਅਸਲ ਆਸ਼ਕੀ ਨੂੰ ਸਮਝਾਇਆ ਕੀ ਹੁੰਦੀ ਹੈ। ਕਹਿੰਦੇ ਕੋਇਲ ਆਪਣੇ ਬੱਚਿਆਂ ਨੂੰ ਨਹੀਂ ਪਾਲਦੀ। ਕਾਂ ਜਿਸ ਤਰ੍ਹਾਂ ਮਾਦਾ ਕਾਂ ਆਉਂਦੀ ਹੈ, ਜਿਹੋ ਜਿਹੇ ਉਹਨੇ ਅੰਡੇ ਦਿੱਤੇ ਹੁੰਦੇ ਆ, ਉਹੋ ਜਿਹੇ ਅੰਡੇ ਨਾਲ ਹੀ ਕੋਇਲ ਰੱਖ ਜਾਂਦੀ ਹੈ। ਤੇ ਕਾਵੀਂ ਨੂੰ ਨਹੀਂ ਪਤਾ ਹੁੰਦਾ ਕਿ ਇਹ ਮੇਰੇ ਨੇ ਜਾਂ ਬੇਗਾਨੇ, ਉਹ ਆਪਣੇ ਸਮਝ ਕੇ ਪਾਲਦੀ ਹੈ। ਜਦ ਉਹਦੇ ਵਿੱਚੋਂ ਚੂਜ਼ੇ ਨਿਕਲ ਆਉਂਦੇ ਆ, ਜਾਂ ਇਸ ਤਰ੍ਹਾਂ ਕਹੀਏ ਬੱਚੇ ਨਿਕਲ ਆਉਂਦੇ ਆ, ਕਾਂ ਦੇ ਬੱਚੇ ਕਾਵਾਂ ਰੌਲੀ ਪਾਉਂਦੇ ਨੇ, ਪਰ ਕੋਇਲ ਦੇ ਬੱਚੇ ਕੋਈ ਆਵਾਜ਼ ਨਹੀਂ ਕੱਢਦੇ, ਕੋਈ ਆਵਾਜ਼ ਨਹੀਂ ਕੱਢਦੇ। ਭਾਈ ਗੁਰਦਾਸ ਕਹਿੰਦੇ ਅੰਡੇ ਤੋਂ ਨਿਕਲਦਿਆਂ ਇੱਕ ਵਾਰੀ ਆਵਾਜ਼ ਕੱਢਦੇ ਆ ਤੇ ਉਹਨਾਂ ਨੂੰ ਪਤਾ ਲੱਗ ਜਾਂਦਾ ਇਹ ਆਵਾਜ਼ ਸਾਡੀ ਰਲਵੀਂ ਆਵਾਜ਼ ਦੇ ਨਾਲ ਦੀ ਆਵਾਜ਼ ਨਹੀਂ, ਉਹ ਚੁੱਪ ਕਰ ਜਾਂਦੇ।
ਕਾਵੀਂ ਆਂਦੀ ਹੈ, ਚੋਗਾ ਸਭ ਨੂੰ ਬਰਾਬਰ ਪਾਉਂਦੀ ਹੈ। ਜਿਸ ਵੇਲੇ ਮਾਦਾ ਕੋਇਲ ਦੇਖਦੀ ਹੈ ਮੇਰੇ ਬੱਚੇ ਤਿਆਰ ਹੋ ਗਏ, ਉਹ ਦੂਰੋਂ ਬੈਠੀ ਹੋਈ ਇਹੋ ਜਿਹੀ ਬਿਰਹਾ ਦੀ ਆਵਾਜ਼ ਕੱਢਦੀ ਹੈ, ਇਹੋ ਜਿਹੀ ਖਿੱਚ ਵਾਲੀ ਆਵਾਜ਼ ਕੱਢਦੀ ਹੈ, ਜਿਹੜੀ ਕੋਇਲ ਦੇ ਬੱਚੇ ਹੁੰਦੇ ਆ ਉਹ ਵੀ ਉਹੋ ਜਿਹੀ ਆਵਾਜ਼ ਕੱਢ ਕੇ ਆਲਣਿਆਂ ਵਿੱਚੋਂ ਛਾਲਾਂ ਮਾਰ ਕੇ ਤੇ ਉਡਾਰੀ ਮਾਰ ਕੇ ਕੋਇਲ ਦੇ ਪਿੱਛੇ ਤੁਰ ਪੈਂਦੇ ਆ। ਭਾਈ ਗੁਰਦਾਸ ਜੀ ਕਹਿੰਦੇ, ਕੋਇਲ ਪਾਵੈ ਕਾਵਲੀ ਬੱਧ ਸੰਸਾਰ ਬੱਧੀ। ਇਹਦਾ ਮਤਲਬ ਕੁੱਲ ਸੰਸਾਰ ਦਾ ਇਹ ਨੇਮ ਸਮਝੋ। ਕੀ ਨੇਮ ਹੈ ਜੀ? ਪਹਿਲੀ ਗੱਲ, ਸੰਸਾਰ ਕਾਵਾਂ ਰੋਲੀ ਹੈ, ਪਰ ਇਸ ਕਾਵਾਂ ਰੋਲੀ ਦੇ ਵਿੱਚ ਕੋਇਲ ਦੀ ਤਰ੍ਹਾਂ ਰਹੋ। ਕਾਵਾਂ ਰੋਲੀ 'ਚ ਕਾਵਾਂ ਰੋਲੀ ਪਾਉਣ ਦੀ ਲੋੜ ਨਹੀਂ ਹੈ। ਜਦ ਕੋਇਲ ਗੁਰੂ ਦੀ ਆਵਾਜ਼ ਆਏ, ਬਸ ਉਸ ਵੇਲੇ ਆਪਣੀ ਸੁਰਤ ਦੀ ਉਡਾਰੀ ਮਾਰ ਕੇ ਉਹਦੇ ਪਿੱਛੇ ਉੱਡ ਪਓ। ਇਹਨੂੰ ਕਿਹਾ ਅਸਲ ਆਸ਼ਕੀ। ਪਰ ਜੇ ਇਹ ਆਸ਼ਕੀ, ਇਹ ਉਦਾਹਰਣ ਇਸ ਲਈ ਲਿਆ ਕਿਉਂਕਿ ਦੂਜਾ ਲੱਗਿਆ ਜਾਏ ਨਹੀਂ ਸਮਝ ਸਕਦੇ ਸੀ, ਮੈਂ ਨਹੀਂ ਸੀ ਸਮਝ ਸਕਦਾ, ਮੈਂ ਆਪਣੇ ਆਪ ਨੂੰ ਸਮਝਾਉਣ ਲਈ ਕਿ ਇਹ ਕਾਵਾਂ ਰੋਲੀ ਹੈ, ਇਹ ਦੂਜਾ ਲੱਗਿਆ। ਜੇ ਇਸ ਕਾਵਾਂ ਰੋਲੀ ਸੰਸਾਰ ਦੇ ਵਿੱਚ ਕੋਇਲ ਗੁਰੂ ਨੂੰ ਭੁੱਲ ਗਏ, ਫਿਰ ਮਹਾਰਾਜ ਜੀ ਕਹਿੰਦੇ ਫਿਰ ਕੀ ਗੁਰੂ ਦੇ ਹੋਏ ਅਸੀਂ? ਫਿਰ ਤੇ ਕਹਿਣ ਕਹਾਉਣ ਦੇ ਸਿੱਖ ਹੋ ਗਏ ਨਾ, ਫਿਰ ਤੇ ਬਾਹਰੋਂ ਅੰਦਰੋਂ ਝੂਠੇ, ਪੈਜ ਬਾਹਰ ਦੁਨੀਆ ਅੰਦਰ ਫੈਲ ਵਾਲੀ ਗੱਲ ਹੋ ਗਈ, ਫਿਰ ਤੇ ਦਿਖਾਵੇ ਵਾਲੀ ਗੱਲ ਹੋ ਗਈ। ਮਹਾਰਾਜ ਕਹਿੰਦੇ ਏਕ ਨੇਹੀ ਆਸ਼ਕੀ ਦੂਜੈ, ਦੂਜੇ ਨਹੀਂ ਪੜ੍ਹਨਾ, ਦੂਜੈ ਲੱਗੈ ਜਾਏ, ਕਾਵਾਂ ਰੋਲੀ ਭਾਵ ਸੰਸਾਰ ਦੇ ਪਿੱਛੇ ਤੁਰ ਪਏ। ਨਾਨਕ ਆਸ਼ਕ ਕਾਂਢੀਐ ਸਦ ਹੀ ਰਹੈ ਸਮਾਏ। ਪਹਿਲੇ ਇਹਦੇ ਅੱਖਰੀ ਅਰਥ ਨਾਨਕ ਧੰਨ ਗੁਰੂ ਨਾਨਕ ਦੇਵ ਜੀ ਮਹਾਰਾਜ ਜੀ ਉਚਾਰਨ ਕਰਦੇ ਨੇ, ਪੂਰਨ ਰੂਪ ਦੇ ਵਿੱਚ ਸਮਝਾਉਂਦੇ ਨੇ। ਆਸ਼ਿਕ ਅਸਲ ਇਸ਼ਕ ਹਕੀਕੀ ਵਾਲਾ ਆਸ਼ਿਕ ਉਹ ਕਾਂਢੀਐ। ਕਾਂਢੀਐ ਦਾ ਮਤਲਬ ਕੱਢਿਆ ਜਾਂਦਾ ਹੈ, ਜਾਣਿਆ ਜਾਂਦਾ ਹੈ, ਉਹਦਾ ਨਾਮ ਪੈਂਦਾ ਹੈ, ਉਹਨੂੰ ਆਖਿਆ ਜਾ ਸਕਦਾ ਹੈ ਜਾਂ ਆਸ਼ਿਕ ਕਿਹਾ ਜਾਂਦਾ ਹੈ। ਅਸਲ ਆਸ਼ਿਕ ਉਹਨੂੰ ਕਿਹਾ ਜਾਂਦਾ ਹੈ ਸਦ ਹੀ ਰਹੈ ਸਮਾਏ। ਇਹ ਸਦ ਦਾ ਮਤਲਬ ਹੀ ਹੈ ਸਦਾ ਉਸ ਵਾਹਿਗੁਰੂ ਜੀ ਦੀ ਯਾਦ ਦੇ ਵਿੱਚ ਜਿਹੜਾ ਸਮਾਇਆ ਰਹਿੰਦਾ, ਉਹ ਕਿਵੇਂ ਸਮਾਇਆ ਰਹਿੰਦਾ? ਜਿਵੇਂ ਬਾਣੀ ਦੇ ਵਿੱਚ ਨਾਮਾ ਕਹੈ ਤਰਲੋਚਨਾ ਮੁਕਤੇ RAM ਸਮਾਲ, ਇਵੇਂ ਸਮਾਇਆ ਰਹਿੰਦਾ। ਹਾਥ ਪਾਉ ਕਰ ਕਾਮ ਸਭ ਚੀਤ ਨਿਰੰਜਨ ਨਾਲ, ਇਵੇਂ ਸਮਾਇਆ ਰਹਿੰਦਾ ਉਹ ਪ੍ਰਭੂ ਦੀ ਆਸ਼ਕੀ ਵਿੱਚ ਜੀ।